ਤੁਹਾਡੇ ਦਿਲ 'ਚ ਵੀ ਇੱਕ ਰੀਝ ਸੀਗੀ ਕਿ ਮੇਰੀ ਧੀ ਹੁੰਦੀ?
ਬਿਲਕੁਲ ਸੀਗਾ ਵੀ ਮੇਰੀ ਧੀ ਹੁੰਦੀ, ਤੇ ਮੈਂ ਬਹੁਤ ਰੱਬ ਤੋਂ ਮੰਗਿਆ ਵੀ ਹੈ ਨਾ, ਮੇਰੇ ਕੋਲ ਕੁੜੀ ਹੋਣੀ ਚਾਹੀਦੀ ਆ। ਹੋਰ ਕੋਈ ਸਾਡੇ ਫਰੈਂਡ ਸਰਕਲ ਦੇ ਵਿੱਚ ਬੇਟੀਆਂ ਜਿਨ੍ਹਾਂ ਦੇ ਘਰਾਂ 'ਚ ਸੀਗੀਆਂ, ਉਹਨਾਂ 'ਚ ਮੈਂ ਸੋਚਦੀ ਸੀ ਬੇਟੀਆਂ ਨੂੰ ਪਿਆਰ ਦੇਣਾ, ਇਹ ਵੀ ਜਿਹੜੀਆਂ ਨੂੰਹਾਂ ਆਉਣੀਆਂ ਮੈਂ ਤਾਂ ਉਹਨਾਂ ਨੂੰ ਧੀਆਂ ਬਣਾ ਕੇ ਘਰੇ ਲੈ ਕੇ ਆਵਾਂਗੀ, ਉਹਨਾਂ ਨੂੰ ਬਹੁਤ ਪਿਆਰ ਦੇਣਾ ਹੈ।
ਮੇਰਾ ਆਖਰੀ ਸਵਾਲ ਹੈ ਕਿ ਜਿਵੇਂ ਤੁਹਾਡੇ ਦੋ ਪੁੱਤਰ ਨੇ, ਤੁਹਾਡੇ ਦਿਲ 'ਚ ਵੀ ਇੱਕ ਰੀਝ ਸੀਗੀ ਕਿ ਮੇਰੀ ਧੀ ਹੁੰਦੀ?
ਬਿਲਕੁਲ ਸੀਗਾ ਵੀ ਮੇਰੀ ਧੀ ਹੁੰਦੀ। ਮੈਂ ਪਰਮਾਤਮਾ ਤੋਂ ਮੰਗਦੀ ਸੀ, ਜਦੋਂ ਮੇਰਾ ਸਾਰੰਗ ਬੇਟਾ ਹੋਇਆ ਉਸ ਤੋਂ ਬਾਅਦ ਮੈਨੂੰ ਇਹ ਸੀਗਾ ਕਿ ਮੇਰੇ ਕੋਲ ਕੁੜੀ ਹੋਣੀ ਚਾਹੀਦੀ ਆ, ਤੇ ਮੈਂ ਬਹੁਤ ਰੱਬ ਤੋਂ ਮੰਗਿਆ ਵੀ ਹੈ ਨਾ, ਮੇਰੇ ਕੋਲ ਕੁੜੀ ਹੋਣੀ ਚਾਹੀਦੀ ਆ। ਪਰ ਫਿਰ ਉਸ ਤੋਂ ਬਾਅਦ ਅਲਾਪ ਹੋਇਆ ਤੇ ਫਿਰ ਮੈਨੂੰ ਬਹੁਤ ਚਾਅ ਹੁੰਦੀ ਸੀਗੀ। ਫਿਰ ਮੇਰੀ ਭਤੀਜੀ ਹੋਈ ਤੇ ਸਾਡੇ ਸਾਰੇ ਭੈਣ ਭਰਾਵਾਂ ਦੇ, ਪੰਜਾਂ ਭੈਣ ਭਰਾਵਾਂ ਕੋਲ ਬੇਟੇ ਸੀਗੇ, ਤੇ ਮੇਰੇ ਤੋਂ ਛੋਟਾ ਭਰਾ ਏ ਨੂਰ ਮੁਹੰਮਦ, ਉਹਦੇ ਕੋਲ ਵੀ ਬੇਟਾ, ਤੇ ਸਾਰੇ ਕਹਿੰਦੇ ਸੀ ਕਿ ਜਿਹੜੇ ਹੁਣ ਵੀ ਸਾਡੀ ਕੁੜੀ ਹੋਣੀ ਚਾਹੀਦੀ ਆ, ਵੀ ਸਾਰਿਆਂ ਨੂੰ ਭੁੱਖ ਆ ਕੁੜੀ ਦੀ।
ਅੱਛਾ।
ਫਿਰ ਉਹਦੇ ਬੇਟੀ ਹੋਈ, ਇੱਕ ਬੇਟਾ ਤੇ ਇੱਕ ਬੇਟੀ।
ਹੂੰ।
ਜਦੋਂ ਬੇਟੀ ਹੋਈ ਅਸੀਂ ਸਾਰਿਆਂ ਨੇ ਇੰਨੀ ਖੁਸ਼ੀ ਮਨਾਈ, ਅਸੀਂ ਲੋਹੜੀ ਵੀ ਮਨਾਈ, ਅਸੀਂ ਨੱਚੇ ਟੱਪੇ।
ਲੋਹੜੀ ਵੀ ਮਨਾਈ।
ਜਦੋਂ ਹੋਸਪਿਟਲ 'ਚ ਉਹ CMC hospital ਲੁਧਿਆਣੇ ਨਾ, ਜਦੋਂ ਬੇਟੀ ਦਾ ਜਨਮ ਹੋਇਆ ਅੱਜ ਤੋਂ 22-23 ਸਾਲ ਪਹਿਲਾਂ, ਤੇ ਸਾਰੇ ਜਿਹੜਾ ਸਟਾਫ ਸੀਗਾ ਉਹਨਾਂ ਨੂੰ ਸ਼ਗਨ ਦਿੱਤੇ, ਮੇਰੇ ਭਰਾ ਨੇ ਲੱਡੂ ਦਿੱਤੇ ਉਹਨਾਂ ਨੂੰ, ਲੱਡੂ ਵੰਡੇ ਤੇ ਸਾਰਿਆਂ ਨੂੰ ਸ਼ਗਨ ਦਿੱਤੇ।
ਹੂੰ ਹੂੰ ਹੂੰ। ਹੂੰ।
ਸਾਰੇ ਕਹਿੰਦੇ ਤੁਹਾਡੇ ਆਪਕੇ ਬੇਟਾ ਹੁਆ ਹੈ? ਮੇਰਾ ਭਰਾ ਕਹਿੰਦਾ ਬੇਟੀ ਹੋਈ ਆ।
ਅੱਛਾ।
ਕਹਿੰਦੇ ਅੱਛਾ ਬੇਟੀ ਕੇ ਲਈ ਵੀ ਆਪ ਕਹਤੇ ਹਾਂ, ਸਾਡੇ ਤਾਂ ਬੇਟੀ ਭਾਗਾਂ ਨਾਲ ਹੋਈ ਆ, ਵੀ ਅਸੀਂ ਤਾਂ ਮੰਗ ਮੰਗ ਕੇ ਲਿੱਤੀ ਆ।
ਹਾਂ।
ਤੇ ਫਿਰ ਮੇਰੇ ਪਾਪਾ ਨੇ ਉਹਦੀ ਲੋਹੜੀ ਵੀ ਮਨਾਈ, ਜਦੋਂ ਉਹਦਾ ਤਿਉਹਾਰ ਆਇਆ, ਲੋਹੜੀ ਪਹਿਲੀ ਆਈ ਜਦੋਂ, ਫਿਰ ਮੇਰੇ ਪਾਪਾ ਨੇ ਲੋਹੜੀ ਪਾਈ ਸਾਰਿਆਂ ਨੇ, ਅਸੀਂ ਬਹੁਤ ਖੁਸ਼ ਹੋ ਕੇ ਲੋਹੜੀ ਪਾਈ ਉਹਦੀ, ਬਹੁਤ ਖੁਸ਼ ਹੋਏ।
ਹੂੰ।
ਤੇ ਫਿਰ ਮੈਂ ਉਹਦੇ ਵਿੱਚੋਂ ਆਪਣੀ ਧੀ ਨੂੰ ਦੇਖਣਾ ਸ਼ੁਰੂ ਕੀਤਾ।
ਹੂੰ।
ਫਿਰ ਮੇਰੀਆਂ ਜਿਹੜੀਆਂ ਹੋਰ ਰਿਸ਼ਤੇਦਾਰਾਂ ਚੋਂ ਭਾਣਜੀਆਂ ਭਤੀਜੀਆਂ ਸੀ ਜਾਂ ਹੋਰ ਕੋਈ ਸਾਡੇ ਫਰੈਂਡ ਸਰਕਲ ਦੇ ਵਿੱਚ ਬੇਟੀਆਂ ਜਿਨ੍ਹਾਂ ਦੇ ਘਰਾਂ 'ਚ ਸੀਗੀਆਂ, ਉਹਨਾਂ 'ਚੋਂ ਮੈਂ ਸੋਚਦੀ ਸੀ ਬੇਟੀਆਂ ਨੂੰ ਪਿਆਰ ਦੇਣਾ, ਇਹ ਵੀ ਮੇਰੀਆਂ ਹੀ ਬੇਟੀਆਂ ਨੇ।
ਹੂੰ।
ਫਿਰ ਉਹਨਾਂ ਦੇ ਵਿੱਚੋਂ ਮੈਂ ਆਪਣੀਆਂ ਬੇਟੀਆਂ।
ਮੈਨੂੰ ਲੱਗਦਾ ਅੱਗੋਂ ਹੁਣ ਤੁਹਾਡੀ ਨੂੰਹਾਂ ਆਉਣਗੀਆਂ ਜਿਨ੍ਹਾਂ ਨੂੰ ਤੁਸੀਂ ਧੀਆਂ ਵਾਂਗ ਪਿਆਰ ਦਿਓਗੇ।
ਬਿਲਕੁਲ ਸਹੀ ਗੱਲ ਆ, ਜਿਹੜੀਆਂ ਨੂੰਹਾਂ ਆਉਣੀਆਂ ਮੈਂ ਤਾਂ ਉਹਨਾਂ ਨੂੰ ਧੀਆਂ ਬਣਾ ਕੇ ਘਰੇ ਲੈ ਕੇ ਆਵਾਂਗੀ, ਉਹਨਾਂ ਨੂੰ ਬਹੁਤ ਪਿਆਰ ਦੇਣਾ ਹੈ।
ਹੂੰ।
ਜਿਹੜੀ ਮੇਰੀ ਧੀ ਦੀ ਇੱਕ ਪਿਆਸ ਸੀਗੀ ਅਧੂਰੀ, ਵੀ ਮੇਰੇ ਘਰ ਦੇ ਵਿੱਚ ਲਕਸ਼ਮੀ ਆਵੇ, ਉਹ ਦੁਰਗਾ ਆਵੇ, ਉਹ ਜਗ ਜਨਨੀ ਆਵੇ ਘਰ ਦੇ ਵਿੱਚ, ਤਾਂ ਕਿ ਵੰਸ਼ ਅੱਗੇ ਵਧੇ, ਕਿਉਂਕਿ ਔਰਤ ਦੁਰਗਾ ਦਾ ਰੂਪ ਆ, ਮਾਂ ਆਦਿ ਸ਼ਕਤੀ ਆ ਜਿਹੜੀ, ਉਹਦਾ ਅੰਸ਼ ਆ ਉਹਦੇ ਵਿੱਚ, ਕਿਉਂਕਿ ਉਹਨੇ ਪੂਰੇ ਜਗਤ ਨੂੰ ਜਨਮ ਦਿੱਤਾ ਹੈ।
ਹੂੰ। ਹੂੰ। ਹੂੰ।
ਮਾਂ ਆਦਿ ਸ਼ਕਤੀ ਨੇ ਪੂਰੇ ਜਗਤ ਨੂੰ ਜਨਮ ਦਿੱਤਾ ਹੈ, ਇਹ ਸਾਰਾ ਕੁਛ ਬਣਾਇਆ, ਦੇਵੀ ਦੇਵਤਿਆਂ ਨੂੰ ਬਣਾਇਆ, ਸਾਰਾ ਕੁਛ ਪ੍ਰਿਥਵੀਆਂ ਬਣਾਈਆਂ, ਤੇ ਜਿਹੜੀ ਔਰਤ ਆ, ਔਰਤ ਦੇ ਵਿੱਚ ਆਪਣਾ ਰੂਪ ਪਾਇਆ ਉਹਨੇ ਤਾਂ ਕਿ ਉਹ ਜਨਮ ਦੇ ਸਕੇ।
ਹੂੰ।
ਉਹਨੇ ਯੋਧਿਆਂ ਨੂੰ, ਸੂਰਮਿਆਂ ਨੂੰ, ਪੀਰ ਫਕੀਰਾਂ ਨੂੰ, ਪੈਗੰਬਰਾਂ ਨੂੰ, ਗੁਰੂਆਂ ਨੂੰ ਜਨਮ ਦਿੱਤਾ ਉਸ ਮਾਂ ਨੇ। ਸੋ ਪਰਮਾਤਮਾ ਨੇ ਧਰਤੀ ਦੇ ਉੱਤੇ ਆਪਣੇ ਆਪ ਨੂੰ ਮਾਂ ਦੇ ਰੂਪ ਵਿੱਚ ਲਿਆ ਕੇ ਖੜ੍ਹਾ ਕੀਤਾ ਕਿ ਮੈਂ ਮਾਂ ਬਣ ਕੇ ਜਾਊਂਗਾ ਉੱਥੇ ਧਰਤੀ 'ਤੇ, ਤੇ ਮੈਂ ਸਾਰੇ ਪਰਿਵਾਰ ਦਾ ਪਾਲਣ ਪੋਸ਼ਣ ਕਰੂੰਗਾ, ਔਰ ਸ਼ਿਕਵਾ ਵੀ ਕੋਈ ਨਹੀਂ ਕਰਨਾ।
ਹੂੰ। ਹੂੰ।
ਅੱਧੀ ਰਾਤ ਆਵਾਜ਼ ਮਾਰ ਲਓ ਮਾਂ ਨੂੰ, ਮਾਂ ਤਾਂ ਵੀ ਹਾਜ਼ਰ ਆ। ਸਾਰੇ ਦਿਨ ਦੀ ਥੱਕੀ ਹੋਈ ਆ ਮਾਂ ਤਾਂ ਵੀ ਹਾਜ਼ਰ ਆ।
ਹੂੰ। ਹੂੰ।
ਔਰ ਮਾਂ ਦੇ ਕੋਲ ਮਮਤਾ ਵੀ ਬਹੁਤ ਜ਼ਿਆਦਾ ਪਾਈ ਹੋਈ ਆ ਪਰਮਾਤਮਾ ਨੇ, ਸ਼ਕਤੀ ਵੀ ਬਹੁਤ ਆ।
ਹੂੰ। ਹੂੰ।
ਬੰਦੇ ਨਾਲੋਂ ਜ਼ਿਆਦਾ ਕੰਮ ਕਰ ਲੈਂਦੀ ਹੈ ਮਾਂ। ਔਰ ਉਹੀ ਮੈਂ ਗੱਲ ਕਰਦੀ ਹਾਂ ਕਿ ਔਰਤ ਦਾ ਸਤਿਕਾਰ ਕਰਨਾ ਚਾਹੀਦਾ ਹੈ, ਚਾਹੇ ਉਹ ਨੂੰਹ ਦੇ ਰੂਪ 'ਚ ਆਵੇ, ਚਾਹੇ ਉਹ ਧੀ ਦੇ ਰੂਪ 'ਚ ਆਵੇ, ਚਾਹੇ ਉਹ ਭੈਣ ਆ, ਚਾਹੇ ਉਹ ਮਾਂ ਏ, ਕਿਸੇ ਵੀ ਰੂਪ 'ਚ ਔਰਤ ਆ ਜਿਹੜੀ, ਉਹਦਾ ਸਤਿਕਾਰ ਪੂਰਾ ਹੋਣਾ ਚਾਹੀਦਾ ਹੈ, ਕਿਉਂਕਿ ਉਹ ਲਕਸ਼ਮੀ ਦਾ ਰੂਪ ਆ।